ਖੁਦ ਦੀ ਪਤਨੀ ਨੇ ਬੇਵਫਾਈ ਕੀਤੀ ਤਾਂ ਇਸ ਬੰਦੇ ਨੇ ਪੂਰੀਆਂ 18 ਔਰਤਾਂ ਨੂੰ ਬੇਰਹਿਮੀ ਨਾਲ ਖਤਮ ਕਰਤਾ ਸੀ। ਔਰ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਜਦੋਂ ਤੱਕ ਇਸ ਨੇ 11 ਔਰਤਾਂ ਨੂੰ ਮਾਰਿਆ, ਉਦੋਂ ਤੱਕ ਤਾਂ ਖੁਦ ਪੁਲਿਸ ਨੂੰ ਵੀ ਪਤਾ ਲੱਗ ਚੁੱਕਿਆ ਸੀ। ਇੱਥੋਂ ਤੱਕ ਇਸ ਨੂੰ ਸਜ਼ਾ ਤੱਕ ਹੋ ਚੁੱਕੀ ਸੀ। ਇਸ ਦੇ ਬਾਵਜੂਦ ਵੀ ਇਹ ਬੰਦਾ ਸੱਤ ਹੋਰ ਔਰਤਾਂ ਨੂੰ ਠਿਕਾਣੇ ਲਾਉਣ 'ਚ ਕਿਵੇਂ ਕਾਮਯਾਬ ਹੋ ਗਿਆ? ਇਸ ਕੇਸ 'ਚ ਤੁਸੀਂ ਸਮਝੋਗੇ ਕਿ ਸਾਡੇ ਦੇਸ਼ ਦੀ ਪੁਲਿਸ, ਕਾਨੂੰਨ ਤੇ ਸਿਸਟਮ ਦੀਆਂ ਕੀ ਖਾਮੀਆਂ ਨੇ ਤੇ ਇਸ ਦਾ ਫਾਇਦਾ ਚੱਕ ਕੇ ਕਿਵੇਂ ਇੱਕ ਬੰਦੇ ਨੇ 11 ਤੋਂ ਬਾਅਦ ਸੱਤ ਹੋਰ ਔਰਤਾਂ ਦੀ ਜਾਨ ਲੈਤੀ। ਹੈਦਰਾਬਾਦ ਦਾ ਬੰਜਾਰਾ ਹਿਲਸ, 30 ਦਸੰਬਰ 2020, ਇੱਕ ਔਰਤ ਦੀ ਬੋਡੀ ਮਿਲਦੀ ਹੈ। ਉਸ ਦਾ ਚਿਹਰਾ ਬੁਰੀ ਤਰ੍ਹਾਂ ਨਾਲ ਮੱਚਿਆ ਹੋਇਆ ਸੀ। ਪੋਸਟਮਾਰਟਮ ਤੋਂ ਪਤਾ ਲੱਗਿਆ ਕਿ ਉਸ ਦੇ ਚਿਹਰੇ ਨੂੰ ਸ਼ਰਾਬ ਜਾਂ ਪੈਟਰੋਲ ਪਾ ਕੇ ਮਚਾਇਆ ਗਿਆ। ਇਸ ਔਰਤ ਦੀ ਉਮਰ ਲਗਭਗ 30 ਸਾਲ ਦੀ ਸੀ। ਫਿਰ ਉਸ ਤੋਂ ਬਾਅਦ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਹੈ। ਇਸੇ ਦੌਰਾਨ ਉੱਥੋਂ ਕੁਝ ਦੂਰੀ ਤੇ ਇੱਕ ਹੋਰ ਔਰਤ ਦੀ ਬੋਡੀ ਮਿਲਦੀ ਹੈ। ਉਸ ਦੀ ਉਮਰ ਵੀ ਕਰੀਬ 30 ਸਾਲ ਦੀ ਸੀ। ਪੁਲਿਸ ਹਾਲੇ ਇਹਨਾਂ ਦੋਨਾਂ ਮਾਮਲਿਆਂ ਨੂੰ ਜੋੜ ਕੇ ਨਹੀਂ ਸੀ ਦੇਖ ਰਹੀ। ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ। ਬਹੁਤ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ, ਪੁਰਾਣੇ ਕ੍ਰਿਮੀਨਲਸ ਤੋਂ ਪੁੱਛਿਆ ਜਾਂਦਾ। ਪੂਰੇ 18 ਦਿਨ ਮਾਮਲੇ ਨੂੰ ਖੰਗਾਲਣ ਤੋਂ ਬਾਅਦ ਪੁਲਿਸ ਨੂੰ ਕੁਝ ਸੁਰਾਗ ਮਿਲਦੇ ਨੇ ਤੇ ਪੁਲਿਸ ਦੇ ਦੁਆਰਾ ਇੱਕ 45 ਸਾਲਾਂ ਦੇ ਸ਼ਖਸ ਮੈਨੂ ਰਮੁਲੂ ਨੂੰ ਚੱਕਿਆ ਜਾਂਦਾ। ਉਸ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹ ਦੋਨੋਂ ਔਰਤਾਂ ਨੂੰ ਮਾਰਨ ਦੀ ਗੱਲ ਕਬੂਲ ਲੈਂਦਾ ਤੇ ਹਾਲੇ ਤੱਕ ਪੁਲਿਸ ਨੂੰ ਵੀ ਇਹੀ ਸੀ ਕਿ ਇਸ ਨੇ ਸਿਰਫ ਇਹ ਦੋ ਔਰਤਾਂ ਨੂੰ ਹੀ ਠਿਕਾਣੇ ਲਾਇਆ। ਪਰ ਇਸ ਗ੍ਰਿਫਤਾਰੀ ਦੀ ਖਬਰ ਜਦੋਂ ਹੋਰ ਥਾਣਿਆਂ ਨੂੰ ਮਿਲਦੀ ਹੈ ਤੇ ਉਹ ਜਦੋਂ ਉਸ ਦੀ ਤਸਵੀਰ ਦੇਖਦੇ ਨੇ ਤਾਂ ਪੁਲਿਸ ਵਾਲੇ ਵੀ ਚੌਂਕ ਉੱਠਦੇ ਨੇ ਤੇ ਕਹਿੰਦੇ ਨੇ ਕਿ ਇਸ ਸ਼ਖਸ ਨੇ ਤਾਂ ਪਹਿਲਾਂ ਵੀ ਕਈ ਲੋਕਾਂ ਨੂੰ ਖਤਮ ਕੀਤਾ। ਇਹ ਸ਼ਖਸ ਤਾਂ ਇੱਕ ਵਾਰ ਜੇਲ੍ਹ ਚੋਂ ਭੱਜ ਵੀ ਚੁੱਕਿਆ ਤੇ ਹੁਣ ਇਹ ਜ਼ਮਾਨਤ ਤੇ ਆਇਆ ਹੋਇਆ ਤੇ ਇਸ ਤੇ ਪਹਿਲਾਂ ਹੀ ਟੋਟਲ 16 ਔਰਤਾਂ ਨੂੰ ਠਿਕਾਣੇ ਲਗਾਉਣ ਦੇ ਕੇਸ ਇਸ ਤੇ ਦਰਜ ਨੇ, ਜਿਨ੍ਹਾਂ ਵਿੱਚੋਂ 11 ਮਾਮਲਿਆਂ 'ਚ ਉਸ ਨੂੰ ਆਲਰੇਡੀ ਉਮਰ ਕੈਦ ਦੀ ਸਜ਼ਾ ਤੱਕ ਹੋ ਚੁੱਕੀ ਆ ਤੇ ਬਾਕੀ ਦੇ ਪੰਜ ਮਾਮਲੇ ਸੁਣਵਾਈ ਅਧੀਨ ਨੇ। ਇਸੇ ਤੋਂ ਬਾਅਦ ਪੁਲਿਸ ਦੁਆਰਾ ਇਹਨਾਂ ਦੋ ਮਾਮਲਿਆਂ ਨੂੰ ਲੈ ਕੇ ਇਸ ਦਾ ਪੂਰਾ ਚਿੱਠਾ ਫਰੋਲਿਆ ਜਾਂਦਾ ਤਾਂ ਪਤਾ ਚੱਲਦਾ ਕਿ 2001 'ਚ ਇਸ ਦਾ ਵਿਆਹ ਹੋਇਆ ਸੀ। ਵਿਆਹ ਦੇ ਕੁਝ ਸਮਾਂ ਬਾਅਦ ਹੀ ਰੁਮਲੂ ਨੂੰ ਆਪਣੀ ਪਤਨੀ ਤੇ ਸ਼ੱਕ ਹੋਇਆ ਕਿ ਉਸ ਦਾ ਕਿਸੇ ਨਾਲ ਅਫੇਅਰ ਚੱਲ ਰਿਹਾ। ਦੋਨਾਂ ਦੇ ਵਿਚਕਾਰ ਝਗੜਾ ਹੁੰਦਾ ਤੇ ਕੁਝ ਦਿਨ ਬਾਅਦ ਉਸ ਦੀ ਪਤਨੀ ਉਸੇ ਸ਼ਖਸ ਨਾਲ ਭੱਜ ਗਈ ਜਿਸ ਤੇ ਰੁਮਲੂ ਨੂੰ ਸ਼ੱਕ ਹੋਇਆ ਸੀ। ਫਿਰ ਉਸ ਨੇ ਬਦਲਾ ਲੈਣ ਦੇ ਲਈ ਸੋਚਿਆ ਤੇ ਇੱਕ ਦਿਨ ਮੌਕਾ ਮਿਲਦੇ ਹੀ ਆਪਣੀ ਪਤਨੀ ਨੂੰ ਠਿਕਾਣੇ ਲਾਤਾ। ਫਿਰ ਸ਼ਰਾਬ ਛਿੜਕ ਕੇ ਉਸਦੇ ਚਿਹਰੇ ਨੂੰ ਪੂਰੀ ਤਰ੍ਹਾਂ ਦੇ ਨਾਲ ਜਲਾ ਦਿੱਤਾ ਤੇ ਫਿਰ ਭੱਜ ਗਿਆ। ਪਰ ਉਸਦੇ ਦਿਮਾਗ ਤੇ ਅਜੀਬ ਸਣਕ ਸਵਾਰ ਹੋ ਚੁੱਕੀ ਸੀ ਤੇ ਉਹ ਬਸ ਇੱਕੋ ਚੀਜ਼ ਹੀ ਸੋਚ ਰਿਹਾ ਸੀ ਤੇ ਉਹ ਸੀ ਬਦਲਾ। ਤੇ ਉਹ ਇਹ ਵੀ ਸੋਚ ਰਿਹਾ ਸੀ ਕਿ ਹੋਰ ਔਰਤਾਂ ਵੀ ਹੋਣਗੀਆਂ ਜੋ ਆਪਣੇ ਪਤੀਆਂ ਨੂੰ ਧੋਖਾ ਦੇ ਰਹੀਆਂ ਨੇ, ਤੇ ਫਿਰ ਉਸਨੇ ਉਹਨਾਂ ਔਰਤਾਂ ਨੂੰ ਠਿਕਾਣੇ ਲਾਉਣ ਦਾ ਪਲਾਨ ਬਣਾਉਣਾ ਸ਼ੁਰੂ ਕਰਤਾ। ਤੇ ਇਸ ਕੰਮ ਲਈ ਉਸਨੇ ਇੱਕ ਖਾਸ ਏਜ ਗਰੁੱਪ, ਯਾਨੀ ਕਿ 30 ਸਾਲ ਦੇ ਆਸ-ਪਾਸ ਦੀਆਂ ਔਰਤਾਂ ਨੂੰ ਹੀ ਠਿਕਾਣੇ ਲਗਾਉਣ ਬਾਰੇ ਸੋਚਿਆ। ਇਸ ਕੰਮ ਲਈ ਉਸਨੇ ਇੱਕ ਖਾਸ ਜਗ੍ਹਾ ਚੁਣੀ ਤੇ ਉਹ ਸੀ ਆਸ-ਪਾਸ ਦੀਆਂ ਝੁੱਗੀ ਝੋਪੜੀਆਂ ਵਾਲੀਆਂ ਔਰਤਾਂ। ਉਹ ਉਹਨਾਂ ਨੂੰ ਫਸਾਉਂਦਾ ਜਾਂ ਬਹਿਲਾਉਂਦਾ ਫੁਸਲਾਉਂਦਾ ਤੇ ਫਿਰ ਇੱਕ ਖਾਸ ਜਗ੍ਹਾ ਲਿਜਾ ਕੇ ਉਹਨਾਂ ਨੂੰ ਕੁਝ ਪੈਸੇ ਦੇ ਕੇ ਜਾਂ ਉਹਨਾਂ ਦੀ ਮਰਜ਼ੀ ਦੇ ਨਾਲ ਜਾਂ ਫਿਰ ਮਰਜ਼ੀ ਦੇ ਖਿਲਾਫ ਧੱਕੇ ਨਾਲ ਸੰਬੰਧ ਬਣਾਉਂਦਾ।
ਤੇ ਕਈ ਵਾਰ ਉਹਨਾਂ ਨੂੰ ਸ਼ਰਾਬ ਵੀ ਪਿਆਉਂਦਾ ਤੇ ਫਿਰ ਗਲਾ ਦਬਾ ਕੇ ਜਾਂ ਕਿਸੇ ਵਜਨੀ ਪੱਥਰ ਦੇ ਨਾਲ ਸਿਰ ਕੁਚਲ ਕੇ ਮਾਰ ਦਿਆ ਕਰਦਾ ਸੀ ਤੇ ਫਿਰ ਚਿਹਰੇ ਤੇ ਸ਼ਰਾਬ ਪਾ ਕੇ ਅੱਗ ਲਾ ਦਿੰਦਾ ਤਾਂ ਕਿ ਸ਼ਨਾਖਤ ਨਾ ਹੋ ਪਾਵੇ। ਤੇ ਜਦੋਂ ਲਗਾਤਾਰ ਅਜਿਹੀਆਂ ਕਈ ਬੋਡੀ ਸਾਹਮਣੇ ਆਈਆਂ ਜਿਨ੍ਹਾਂ ਦਾ ਪੈਟਰਨ ਬਿਲਕੁਲ ਇੱਕੋ ਸੀ, ਤਾਂ ਉਸ ਸਮੇਂ ਪੁਲਿਸ ਨੇ ਵੀ ਕੰਨ ਖੜੇ ਹੋਏ ਤੇ ਪੁਲਿਸ ਨੇ ਛਾਣਬੀਣ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਉਸ ਦੇ ਸਕੈਚਸ ਬਣਵਾਏ ਗਏ ਤੇ ਸਕੈਚਸ ਦਾ ਚਿਹਰਾ ਸਾਹਮਣੇ ਆਇਆ ਤਾਂ ਉਹ ਰੁਮਲੂ ਦੇ ਨਾਲ ਹੀ ਮਿਲਦਾ ਸੀ। ਤੇ ਫਿਰ ਪੁਲਿਸ ਨੇ ਰੁਮਲੂ ਨੂੰ ਪਹਿਲੀ ਵਾਰ ਪੁਲਿਸ ਨੇ 2009 ਚ ਅਰੈਸਟ ਕੀਤਾ। ਫਿਰ ਪੁੱਛਗਿੱਛ ਹੋਈ ਤਾਂ ਉਸ ਨੇ ਪੁਲਿਸ ਨੂੰ ਸਭ ਕੁਝ ਦੱਸ ਦਿੱਤਾ ਕਿ ਉਸ ਨੇ 2001 ਤੋਂ 2009 ਤੱਕ ਟੋਟਲ 11 ਔਰਤਾਂ ਨੂੰ ਉਸੇ ਤਰੀਕੇ ਟਿਕਾਣੇ ਲਾਇਆ। ਫਿਰ ਮਾਮਲਾ ਕੋਰਟ 'ਚ ਜਾਂਦਾ, ਉਸ ਨੂੰ ਇਹਨਾਂ 11 ਮਾਮਲਿਆਂ 'ਚ 2 ਸਾਲ ਦੇ ਅੰਦਰ, ਯਾਨੀ ਕਿ 2011 'ਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਫਿਰ ਉਹ ਜੇਲ੍ਹ 'ਚ ਚਲਾ ਗਿਆ। ਇਸੇ ਦੌਰਾਨ ਕਿਸੇ ਬਿਮਾਰੀ ਦੇ ਚੱਲਦਿਆਂ ਉਸ ਨੂੰ ਪੁਲਿਸ ਦੀ ਕੜੀ ਸੁਰੱਖਿਆ 'ਚ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ 30 ਦਸੰਬਰ 2011 ਨੂੰ ਉਹ ਪੰਜ ਹੋਰ ਕੈਦੀਆਂ ਨਾਲ ਉੱਥੋਂ ਭੱਜਣ 'ਚ ਕਾਮਯਾਬ ਹੋ ਗਿਆ। ਫਿਰ ਪੁਲਿਸ ਦੇ ਦੁਆਰਾ ਉਸ ਨੂੰ ਭਾਲਣ ਦੀਆਂ ਤਮਾਮ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਉਹ ਮਿਲਿਆ ਨਹੀਂ। ਤਾਂ ਫਿਰ ਪੁਲਿਸ ਨੇ ਇੱਕ ਮੁਖਬਰ ਦੀ ਨਿਸ਼ਾਨਦੇਹੀ ਦੇ ਉੱਤੇ ਪੂਰੇ 1.5 ਸਾਲ ਬਾਅਦ, ਯਾਨੀ ਮਈ 2013 ਚ ਉਸ ਨੂੰ ਹੈਦਰਾਬਾਦ ਦੇ ਕਰੀਬ ਤੋਂ ਗ੍ਰਿਫਤਾਰ ਕੀਤਾ। ਪਰ ਜਦੋਂ ਤੱਕ ਉਹ ਅਰੈਸਟ ਹੋਇਆ, ਉਦੋਂ ਤੱਕ 1.5 ਸਾਲ ਦਾ ਸਮਾਂ ਗੁਜ਼ਰ ਚੁੱਕਿਆ ਸੀ। ਤੇ ਜਦੋਂ ਅਰੈਸਟ ਹੋਇਆ ਤਾਂ ਪੁਲਿਸ ਨੇ ਫਿਰ ਤੋਂ ਪੁੱਛਗਿੱਛ ਕੀਤੀ, ਤਾਂ ਇਸ ਵਾਰ ਫਿਰ ਤੋਂ ਉਸਨੇ ਪੰਜ ਔਰਤਾਂ ਨੂੰ ਉਸੇ ਤਰੀਕੇ ਨਾਲ ਮਾਰਨ ਦੀ ਗੱਲ ਕਬੂਲੀ। ਪੁਲਿਸ ਨੇ ਜਾਂਚ ਕੀਤੀ ਤਾਂ ਇਹ ਸੱਚ ਸੀ ਤੇ ਫਿਰ ਉਸ ਤੇ ਪੰਜ ਹੋਰ ਮੁਕੱਦਮੇ ਕੋਰਟ ਚਲਾ ਦਿੱਤੇ ਗਏ। ਹੁਣ ਤੱਕ ਟੋਟਲ ਉਹ 16 ਔਰਤਾਂ ਨੂੰ ਟਿਕਾਣੇ ਲਾ ਚੁੱਕਿਆ ਸੀ। ਹੁਣ ਇਸ ਦਾ ਇਹ ਮੁਕੱਦਮਾ ਚੱਲ ਹੀ ਰਿਹਾ ਸੀ ਕਿ ਇਹ ਆਪਦੇ ਪੁਰਾਣੇ 11 ਔਰਤਾਂ ਵਾਲੇ ਮਾਮਲੇ 'ਚ ਮਿਲੀ ਉਮਰ ਕੈਦ ਦੇ ਖਿਲਾਫ ਹਾਈ ਕੋਰਟ ਜਾ ਪਹੁੰਚਿਆ ਤੇ ਉੱਥੇ ਉਹ ਕਹਿੰਦਾ ਕਿ ਉਸ ਦੇ ਖਿਲਾਫ ਕੋਈ ਵੀ ਆਈ ਵਿਟਨੈਸ ਨਹੀਂ ਤੇ ਨਾ ਹੀ ਕੋਈ ਪੁਖਤਾ ਸਬੂਤ ਹੈ ਕਿ ਇਹ ਸਭ ਕੁਝ ਮੈਂ ਹੀ ਕੀਤਾ, ਇਸੇ ਲਈ ਮੈਨੂੰ ਛੱਡਿਆ ਜਾਵੇ। ਇਸੇ ਦੌਰਾਨ ਹਾਲੇ ਇਹ ਮਾਮਲਾ ਚੱਲ ਹੀ ਰਿਹਾ ਸੀ ਕਿ ਹਾਈ ਕੋਰਟ ਵੱਲੋਂ 2020 ਚ ਉਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਆ। ਹੁਣ ਜਰਾ ਸੋਚੋ, 16 ਔਰਤਾਂ ਨੂੰ ਮਾਰਨ ਵਾਲਾ ਇੱਕ ਆਦਮੀ ਜਿਸ ਨੂੰ 11 ਕੇਸਾਂ 'ਚ ਉਮਰ ਕੈਦ ਤੱਕ ਹੋ ਚੁੱਕੀ ਹੈ ਤੇ ਫਿਰ ਉਹ ਜੇਲ੍ਹ 'ਚੋਂ ਵੀ ਭੱਜ ਚੁੱਕਿਆ ਤੇ ਜੇਲ੍ਹ 'ਚੋਂ ਭੱਜਣ ਤੋਂ ਬਾਅਦ ਵੀ ਆਪਣੀ ਆਦਤ ਤੋਂ ਮਜਬੂਰ ਇਸ ਸ਼ਖਸ ਨੇ ਪੰਜ ਔਰਤਾਂ ਨੂੰ ਟਿਕਾਣੇ ਲਾਇਆ ਸੀ, ਪਰ ਅਦਾਲਤ ਨੇ ਉਸ ਨੂੰ ਫਿਰ ਤੋਂ ਜ਼ਮਾਨਤ ਦੇ ਦਿੱਤੀ ਤੇ ਫਿਰ ਦਸੰਬਰ 'ਚ ਹੀ ਉਸ ਦੇ ਦੁਆਰਾ ਦੋ ਹੋਰ ਸ਼ਿਕਾਰ ਕੀਤੇ ਗਏ, ਯਾਨੀ ਟੋਟਲ 18 ਔਰਤਾਂ ਨੂੰ ਹੁਣ ਤੱਕ ਉਹ ਟਿਕਾਣੇ ਲਾ ਚੁੱਕਿਆ। ਹੁਣ ਕੁਝ ਸਵਾਲ ਵੀ ਪੈਦਾ ਹੁੰਦੇ ਨੇ ਕਿ 11 ਮਾਮਲਿਆਂ ਦਾ ਦੋਸ਼ੀ ਹਸਪਤਾਲ 'ਚੋਂ ਭੱਜਾ, ਉਹ ਵੀ ਪੁਲਿਸ ਦੀ ਸੁਰੱਖਿਆ ਦੇ ਵਿੱਚ, ਇਹ ਚੀਜ਼ ਪੁਲਿਸ ਤੇ ਸਵਾਲ ਖੜੇ ਕਰਦੀ ਹੈ। ਫਿਰ ਉਹ ਪੰਜ ਹੋਰ ਔਰਤਾਂ ਨੂੰ ਮਾਰਦਾ ਤੇ ਟੋਟਲ 16 ਔਰਤਾਂ ਦੇ ਮੁਲਜ਼ਮ ਇਸ ਬੰਦੇ ਨੂੰ ਫਿਰ ਤੋਂ ਕੋਰਟ ਦੇ ਦੁਆਰਾ ਜ਼ਮਾਨਤ ਦੇ ਦਿੱਤੀ ਜਾਂਦੀ ਆ। ਸਾਡੇ ਦੇਸ਼ ਤੇ ਜੁਡੀਸ਼ੀਅਲ ਸਿਸਟਮ ਤੇ ਵੀ ਇਹ ਸਵਾਲ ਖੜੇ ਕਰਦਾ, ਕਿਉਂਕਿ ਉਸ ਨੂੰ ਜ਼ਮਾਨਤ ਦੇਣ ਤੋਂ ਬਾਅਦ ਉਸ ਨੇ ਦੋ ਹੋਰ ਔਰਤਾਂ ਨੂੰ ਟਿਕਾਣੇ ਲਾ ਦਿੱਤਾ ਸੀ। ਤਾਂ ਇਹ ਸੀ ਰੁਮਲੂ ਦੀ ਪੂਰੀ ਕਹਾਣੀ, ਜਿਸ ਨੂੰ ਸ਼ਾਇਦ ਦਰਿੰਦਾ ਕਹਿਣਾ ਵੀ ਗਲਤ ਨਹੀਂ ਹੋਊਗਾ। ਤੁਹਾਡਾ ਕੀ ਸੋਚਣਾ ਇਸ ਦੇ ਬਾਰੇ ਵਿੱਚ, ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।